ਅਗਰ ਤੁਸੀਂ ਵੀ ਦੁਕਾਨਾਂ ਦੇ ਬਾਹਰ ਐਕਟਿਵਾ ਖੜੀ ਕਰਕੇ ਜਾਂਦੇ ਹੋ ਕਿਤੇ, ਤਾਂ ਜ਼ਰਾ ਸਾਵਧਾਨ ਰਹੋ। ਇਹ ਵੀਡੀਓ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਕਿੰਜ ਇਸ ਸ਼ਾਤਿਰ ਮੁੰਡੇ ਦੇ ਵੱਲੋਂ ਵੱਡਾ ਹੱਥ ਮਾਰਿਆ ਗਿਆ। ਦਰਅਸਲ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖਿਆ ਜਾ ਸਕਦਾ ਹੈ, ਬਾਜ਼ਾਰ ਦੇ ਵਿੱਚ ਇੱਕ ਔਰਤ ਸਕੂਟਰੀ ਤੇ ਸਵਾਰ ਹੋ ਕੇ ਜਿਹੜੀ ਆ ਸਮਾਨ ਦੀ ਕੁਝ ਖਰੀਦੋ ਫਰੋਖਤ ਕਰਨ ਆਈ ਸੀ, ਤਾਂ ਇੰਨੇ ਦੇ ਵਿੱਚ ਉਸ ਦੀ ਡਿੱਗੀ ਦੇ ਵਿੱਚ ਪੰਜਾਹ ਹਜ਼ਾਰ ਰੁਪਏ ਹੁੰਦੇ ਨੇ। ਤਾਂ ਸੀਸੀਟੀਵੀ ਵੀਡੀਓ ਦੇਖ ਕੇ ਸਭ ਹੈਰਾਨ ਹੋ ਗਏ। ਦਰਅਸਲ ਵੀਡੀਓ ਦੇ ਵਿੱਚ ਦੇਖਿਆ ਗਿਆ ਕਿ ਇੱਕ ਦੁਕਾਨ ਦੇ ਬਾਹਰ ਇਹ ਔਰਤ ਆਪਣੀ ਸਕੂਟਰੀ ਖੜੀ ਕਰਕੇ ਦੁਕਾਨ ਦੇ ਅੰਦਰ ਕੋਈ ਸਮਾਨ ਲੈਣ ਗਈ ਹੋਈ ਸੀ। ਇਸੇ ਦੌਰਾਨ ਬਾਜ਼ਾਰ ਦੇ ਵਿੱਚ ਪਹਿਲਾਂ ਇੱਕ ਨੌਜਵਾਨ ਸਕੂਟਰੀ ਦੇ ਆਲੇ ਦੁਆਲੇ ਫਿਰਦਾ ਦਿਖਾਈ ਦਿੱਤਾ, ਫਿਰ ਉਸਨੇ ਆਪਣੀ ਜੇਬ ਦੇ ਵਿੱਚੋਂ ਇੱਕ ਚਾਬੀ ਕੱਢੀ ਤਾਂ ਸਕੂਟਰੀ ਦੀ ਡਿੱਗੀ ਨੂੰ ਲਾ ਕੇ ਖੋਲ੍ਹ ਲਿਆ। ਮੌਕਾ ਮਿਲਦਿਆਂ ਹੀ ਉਸਨੇ ਪੈਸੇ ਕੱਢੇ ਤੇ ਉੱਥੋਂ ਰਫੂ ਚੱਕਰ ਹੋ ਗਿਆ। ਇਸ ਤੋਂ ਬਾਅਦ ਜਦੋਂ ਔਰਤ ਸਕੂਟਰੀ ਵਿੱਚੋਂ ਪੈਸੇ ਕੱਢਣ ਆਈ ਤਾਂ ਉਸ ਵਿੱਚ ਰੱਖੇ ਪੈਸੇ ਗਾਇਬ ਸਨ, ਜਿਸ ਤੋਂ ਬਾਅਦ ਉਸਨੇ ਦੁਕਾਨਦਾਰ ਨੂੰ ਸੂਚਿਤ ਕੀਤਾ। ਦੁਕਾਨਦਾਰਾਂ ਨੇ ਜਦੋਂ ਸੀਸੀਟੀਵੀ ਕੈਮਰੇ ਖੰਗਾਲੇ ਤਾਂ ਇਸ ਨੌਜਵਾਨ ਦੀ ਸਾਰੀ ਕਰਤੂਤ ਕੈਮਰੇ ਦੇ ਵਿੱਚ ਕੈਦ ਹੋ ਗਈ। ਚੋਰੀ ਦੀ ਘਟਨਾ ਸੰਬੰਧੀ ਸਥਾਨਕ ਪੁਲਿਸ ਨੂੰ ਸੂਚਿਤ ਕੀਤਾ ਗਿਆ। ਹਾਲਾਂਕਿ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਸੀਸੀਟੀਵੀ ਤਸਵੀਰਾਂ ਦੇ ਆਧਾਰ ਤੇ ਇਸ ਚੋਰ ਦੀ ਭਾਲ ਕੀਤੀ ਜਾ ਰਹੀ ਹੈ। ਸਰਹੱਦੀ ਖੇਤਰ ਦੇ ਕਸਬਾ ਬਮਿਆਲ ਦੇ ਬਾਜ਼ਾਰ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਸਕੂਟਰੀ ਦੇ ਵਿੱਚ ਰੱਖੇ ਪੰਜਾਹ ਹਜ਼ਾਰ ਔਰਤ ਤੇ ਗਾਇਬ ਹੋ ਗਏ, ਜਿਸ ਨੂੰ ਇੱਕ ਚੋਰ ਦੇ ਵੱਲੋਂ ਚੜਾਇਆ ਚੋਰੀ ਕੀਤਾ ਗਿਆ। ਖੁਦ ਜੇਬ ਦੇ ਵਿੱਚੋਂ ਚਾਬੀ ਕੱਢਦਾ ਹੈ ਤਾਂ ਡਿੱਗੀ ਖੋਲ ਕੇ ਐਕਟਿਵਾ ਦੀ, ਤਾਂ ਉੱਥੋਂ ਪੰਜਾਹ ਹਜ਼ਾਰ ਲੈ ਕੇ ਰਫੂ ਚੱਕਰ ਹੋ ਗਿਆ। ਅਗਰ ਤੁਸੀਂ ਵੀ ਦੁਕਾਨਾਂ ਦੇ ਬਾਹਰ ਐਕਟਿਵਾ ਖੜੀ ਕਰਕੇ ਜਾਂਦੇ ਹੋ ਕਿਤੇ, ਤਾਂ ਜ਼ਰਾ ਸਾਵਧਾਨ ਰਹੋ। ਇਹ ਵੀਡੀਓ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਕਿੰਜ ਇਸ ਸ਼ਾਤਿਰ ਮੁੰਡੇ ਦੇ ਵੱਲੋਂ ਵੱਡਾ ਹੱਥ ਮਾਰਿਆ ਗਿਆ। ਦਰਅਸਲ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖਿਆ ਜਾ ਸਕਦਾ ਹੈ, ਬਾਜ਼ਾਰ ਦੇ ਵਿੱਚ ਇੱਕ ਔਰਤ ਸਕੂਟਰੀ ਤੇ ਸਵਾਰ ਹੋ ਕੇ ਜਿਹੜੀ ਆ ਸਮਾਨ ਦੀ ਕੁਝ ਖਰੀਦੋ ਫਰੋਖਤ ਕਰਨ ਆਈ ਸੀ, ਤਾਂ ਇੰਨੇ ਦੇ ਵਿੱਚ ਉਸ ਦੀ ਡਿੱਗੀ ਦੇ ਵਿੱਚ ਪੰਜਾਹ ਹਜ਼ਾਰ ਰੁਪਏ ਹੁੰਦੇ ਨੇ। ਤਾਂ ਸੀਸੀਟੀਵੀ ਵੀਡੀਓ ਦੇਖ ਕੇ ਸਭ ਹੈਰਾਨ ਹੋ ਗਏ। ਦਰਅਸਲ ਵੀਡੀਓ ਦੇ ਵਿੱਚ ਦੇਖਿਆ ਗਿਆ ਕਿ ਇੱਕ ਦੁਕਾਨ ਦੇ ਬਾਹਰ ਇਹ ਔਰਤ ਆਪਣੀ ਸਕੂਟਰੀ ਖੜੀ ਕਰਕੇ ਦੁਕਾਨ ਦੇ ਅੰਦਰ ਕੋਈ ਸਮਾਨ ਲੈਣ ਗਈ ਹੋਈ ਸੀ। ਇਸੇ ਦੌਰਾਨ ਬਾਜ਼ਾਰ ਦੇ ਵਿੱਚ ਪਹਿਲਾਂ ਇੱਕ ਨੌਜਵਾਨ ਸਕੂਟਰੀ ਦੇ ਆਲੇ ਦੁਆਲੇ ਫਿਰਦਾ ਦਿਖਾਈ ਦਿੱਤਾ, ਫਿਰ ਉਸਨੇ ਆਪਣੀ ਜੇਬ ਦੇ ਵਿੱਚੋਂ ਇੱਕ ਚਾਬੀ ਕੱਢੀ ਤਾਂ ਸਕੂਟਰੀ ਦੀ ਡਿੱਗੀ ਨੂੰ ਲਾ ਕੇ ਖੋਲ੍ਹ ਲਿਆ। ਮੌਕਾ ਮਿਲਦਿਆਂ ਹੀ ਉਸਨੇ ਪੈਸੇ ਕੱਢੇ ਤੇ ਉੱਥੋਂ ਰਫੂ ਚੱਕਰ ਹੋ ਗਿਆ। ਇਸ ਤੋਂ ਬਾਅਦ ਜਦੋਂ ਔਰਤ ਸਕੂਟਰੀ ਵਿੱਚੋਂ ਪੈਸੇ ਕੱਢਣ ਆਈ ਤਾਂ ਉਸ ਵਿੱਚ ਰੱਖੇ ਪੈਸੇ ਗਾਇਬ ਸਨ, ਜਿਸ ਤੋਂ ਬਾਅਦ ਉਸਨੇ ਦੁਕਾਨਦਾਰ ਨੂੰ ਸੂਚਿਤ ਕੀਤਾ। ਦੁਕਾਨਦਾਰਾਂ ਨੇ ਜਦੋਂ ਸੀਸੀਟੀਵੀ ਕੈਮਰੇ ਖੰਗਾਲੇ ਤਾਂ ਇਸ ਨੌਜਵਾਨ ਦੀ ਸਾਰੀ ਕਰਤੂਤ ਕੈਮਰੇ ਦੇ ਵਿੱਚ ਕੈਦ ਹੋ ਗਈ। ਚੋਰੀ ਦੀ ਘਟਨਾ ਸੰਬੰਧੀ ਸਥਾਨਕ ਪੁਲਿਸ ਨੂੰ ਸੂਚਿਤ ਕੀਤਾ ਗਿਆ। ਹਾਲਾਂਕਿ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਸੀਸੀਟੀਵੀ ਤਸਵੀਰਾਂ ਦੇ ਆਧਾਰ ਤੇ ਇਸ ਚੋਰ ਦੀ ਭਾਲ ਕੀਤੀ ਜਾ ਰਹੀ ਹੈ। ਸਰਹੱਦੀ ਖੇਤਰ ਦੇ ਕਸਬਾ ਬਮਿਆਲ ਦੇ ਬਾਜ਼ਾਰ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਸਕੂਟਰੀ ਦੇ ਵਿੱਚ ਰੱਖੇ ਪੰਜਾਹ ਹਜ਼ਾਰ ਔਰਤੇ ਗਾਇਬ ਹੋ ਗਏ, ਜਿਸ ਨੂੰ ਇੱਕ ਚੋਰ ਦੇ ਵੱਲੋਂ ਚੜਾਇਆ ਚੋਰੀ ਕੀਤਾ ਗਿਆ। ਖੁਦ ਜੇਬ ਦੇ ਵਿੱਚੋਂ ਚਾਬੀ ਕੱਢਦਾ ਹੈ ਤਾਂ ਡਿੱਗੀ ਖੋਲ ਕੇ ਐਕਟਿਵਾ ਦੀ ਤਾਂ ਉੱਥੋਂ ਪੰਜਾਹ ਹਜ਼ਾਰ ਲੈ ਕੇ ਰਫੂ ਚੱਕਰ ਹੋ ਗਿਆ।